ਤੇਰਾ ਨਾਮ ਬਖਾਨਾ। ਦਿਨ ਰੈਣ ਤੇਰਾ ਨਾਮ ਬਖਾਨਾ। ਉਕਤ ਸਿਆਣਪੇ ਕਿਛੂ ਨ ਜਾਣਾ, ਦਿਨ ਰੈਣ ਤੇਰਾ ਨਾਮ ਬਖਾਨਾ। ਦਿਨ ਰੈਣ ਤੇਰਾ ਨਾਮ ਬਖਾਨਾ। ਦਿਨ ਰੈਣ ਤੇਰਾ ਨਾਮ ਬਖਾਨਾ। ਪ੍ਰਾਣੀ ਤੂੰ ਆਇਆ, ਤੂੰ ਆਇਆ ਲਾਹਾ ਲੈਣ, ਤੂੰ ਆਇਆ ਲਾਹਾ ਲੈਣ। ਪ੍ਰਾਣੀ ਤੂੰ ਆਇਆ, ਤੂੰ ਆਇਆ ਲਾਹਾ ਲੈਣ, ਤੂੰ ਆਇਆ ਲਾਹਾ ਲੈਣ। ਲੱਗਾ ਕਿਤ ਕੁ ਫਕੜੇ, ਲੱਗਾ ਕਿਤ।
सर, आज दर्शन करने के लिए पहुंचे हो, आज क्या कहना है?
ਨਹੀਂ, ਅੱਜ ਮੈਂ ਇੱਥੇ ਮੱਥਾ ਟੇਕਣ ਆਇਆ ਸੀਗਾ ਤੇ ਪੰਦਰਾਂ ਅਗਸਤ ਅ, ਕਰਕੇ ਮੈਂ ਸਿਕਿਉਰਿਟੀ ਅਰੇਂਜਮੈਂਟ ਦਾ ਰਿਵਿਊ ਕਰਨ ਅੰਮ੍ਰਿਤਸਰ ਆਇਆ ਸੀਗਾ ਤੇ ਨਾਲ ਹੀ ਅ, ਗੁਰੂ ਨਗਰੀ ਚ ਆਉਣ ਕਰਕੇ ਮੈਂ ਆਸ਼ੀਰਵਾਦ ਲਿਆ ਤੇ ਇਹ ਅਰਦਾਸ ਕੀਤੀ ਕਿ ਸਭ ਕੁਝ ਸੁੱਖ ਸ਼ਾਂਤੀ ਨਾਲ ਫੰਕਸ਼ਨ ਪੂਰਾ ਹੋ ਜਾਏ ਤੇ ਨਾਲੇ ਸਾਰੇ ਪੁਲਿਸ ਮੁਲਾਜ਼ਮਾਂ ਵਾਸਤੇ ਤੇ ਸ਼ਹਿਰ ਦੇ ਨਿਵਾਸੀਆਂ ਵਾਸਤੇ ਵੀ ਮੈਂ ਉਹਨਾਂ ਦੀ ਖੁਸ਼ਹਾਲੀ ਵਾਸਤੇ ਵੀ ਅਰਦਾਸ ਕੀਤੀ।
ਪੰਦਰਾਂ ਅਗਸਤ ਨੂੰ ਲੈ ਕੇ ਕਿਵੇਂ ਤਿਆਰੀ ਚੱਲ ਰਹੀ ਹੈ?
ਤਿਆਰੀ ਮੁਕੰਮਲ ਚੱਲ ਰਹੀ ਹੈ ਪੰਦਰਾਂ ਅਗਸਤ ਕਰਕੇ ਤੇ ਕਮਿਸ਼ਨਰ ਅੰਮ੍ਰਿਤਸਰ ਤੇ ਉਹਨਾਂ ਦੇ ਆਫੀਸਰਸ ਤੇ ਆਫੀਸ਼ੀਅਲਸ ਨੇ ਪੂਰੀ ਪਲਾਨਿੰਗ ਕਰ ਰੱਖੀ ਹੈ ਤੇ ਮੈਨੂੰ ਉਮੀਦ ਹੈ ਕਿ ਪਲਾਨਿੰਗ ਦੇ ਮੁਤਾਬਿਕ ਐਗਜ਼ੀਕਿਊਸ਼ਨ ਹੋਏਗਾ। Thank you.
Subscribe to One India channel and never miss an update.